ਮੁੰਡੇ ਨੇ ਫੇਰਿਆਂ ਤੋਂ ਪਹਿਲਾਂ ਮੰਗੀ ਸਕੋਰਪੀਓ ਗੱਡੀ, ਕੁੜੀ ਦੇ ਪਿਤਾ ਨੇ ਕਰਤਾ ਆ ਕੰਮ। ਦੋਸਤੋ, ਅਕਸਰ ਹੀ ਕੁੜੀ ਵਾਲੇ ਆਪਣੀ ਹੈਸੀਅਤ ਦੇ ਅਨੁਸਾਰ ਆਪਣੀ ਕੁੜੀ ਦੇ ਵਿਆਹ ਵਿੱਚ ਜਿੰਨਾ ਹੋ ਸਕੇ ਓਨਾ ਖਰਚਾ ਕਰਦੇ ਨੇ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਵਿਆਹ ਵਾਲੇ ਮੁੰਡੇ ਨੂੰ ਜੁੱਤੀਆਂ ਮਾਰ ਰਿਹਾ ਏ। ਦਰਅਸਲ ਜੋ ਵਿਅਕਤੀ ਨੌਜਵਾਨ ਦੇ ਜੁੱਤੀਆਂ ਮਾਰ ਰਿਹਾ ਹੈ, ਉਸ ਦੀ ਲੜਕੀ ਦਾ ਵਿਆਹ ਇਸ ਨੌਜਵਾਨ ਨਾਲ ਹੋ ਰਿਹਾ ਸੀ। ਪਹਿਲਾਂ ਤਾਂ ਇਸ ਨੌਜਵਾਨ ਦੀ ਕੋਈ ਵੀ ਮੰਗ ਨਹੀਂ ਸੀ, ਪਰ ਵਿਆਹ ਵਾਲੇ ਦਿਨ ਫੇਰਿਆਂ ਤੋਂ ਪਹਿਲਾਂ ਇਹ ਨੌਜਵਾਨ ਵਿਚੋਲੇ ਨੂੰ ਕਹਿੰਦਾ ਕਿ ਮੈਨੂੰ ਪਹਿਲਾਂ ਸਕੋਰਪੀਓ ਗੱਡੀ ਦਿਓ ਜਾਂ ਉਸ ਦੇ ਪੈਸੇ ਦੇਵੋ, ਮੈਂ ਫਿਰ ਇਸ ਲੜਕੀ ਨਾਲ ਵਿਆਹ ਕਰਾਂਗਾ। ਅਤੇ ਜਦੋਂ ਵਿਚੋਲੇ ਨੇ ਲੜਕੀ ਦੇ ਪਿਤਾ ਨੂੰ ਇਹ ਗੱਲ ਦੱਸੀ ਤਾਂ ਫੇਰ ਕੀ ਸੀ, ਲੜਕੀ ਦੇ ਪਿਤਾ ਨੇ ਵਿਆਹ ਵਾਲੇ ਲੜਕੇ ਦੀ ਚੰਗੀ ਸੇਵਾ ਕੀਤੀ ਅਤੇ ਕਿਹਾ ਕਿ ਜੇ ਮੰਗ ਸੀ ਤਾਂ ਪਹਿਲਾਂ ਦੱਸਣਾ ਸੀ, ਹੁਣ ਅਸੀਂ ਮੌਕੇ ਤੇ ਤੈਨੂੰ ਸਕੋਰਪੀਓ ਗੱਡੀ ਕਿੱਥੋਂ ਦਈਏ। ਸੋ ਤੁਹਾਨੂੰ ਕੀ ਲੱਗਦਾ ਹੈ ਕਿ ਇਸ ਪਿਤਾ ਨੇ ਠੀਕ ਕੀਤਾ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।